ਡੀਐਮ ਟੀਵੀ ਪੰਜਾਬ ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਤੁਹਾਡੇ ਆਪਣੇ Gagandeep Singh ਸਰਾਂ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਥੀਓ, ਜਿਵੇਂ ਆਪਾਂ ਜਾਣਦੇ ਹਾਂ ਕਿ ਸਾਡੇ ਦੇਸ਼ ਦੇ ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਜੀ ਸਾਨੂੰ ਪਿਛਲੇ ਦਿਨੀ ਸਦਾ ਲਈ ਵਿਛੋੜਾ ਦੇ ਗਏ ਸਨ। ਅੱਜ ਉਹਨਾਂ ਦੇ ਸਰੀਰ ਦਾ ਅੰਤਮ ਸੰਸਕਾਰ ਦਿੱਲੀ ਵਿਖੇ ਕਰ ਦਿੱਤਾ ਗਿਆ ਹੈ। ਇਸ ਦਿਨ ਤੇ ਮੈਂ ਉਹਨਾਂ ਦੇ ਨਾਲ ਜਿਹੜੀਆਂ ਉਹਨਾਂ ਦੇ ਜੀਵਨ ਦੇ ਵਿੱਚ, ਜਨਤਕ ਜੀਵਨ ਦੇ ਵਿੱਚ ਚਾਰ ਵੱਡੀਆਂ ਘਟਨਾਵਾਂ ਵਾਪਰੀਆਂ ਸਨ, ਉਹ ਮੈਂ ਤੁਹਾਡੇ ਨਾਲ ਸਾਂਝੀਆਂ ਕਰਨ ਜਾ ਰਿਹਾ ਹਾਂ। ਬੇਸ਼ੱਕ ਜਦੋਂ ਇਹ ਘਟਨਾਵਾਂ ਵਾਪਰਦੀਆਂ ਨੇ, ਡਾਕਟਰ ਮਨਮੋਹਨ ਸਿੰਘ ਜੀ ਚੁੱਪ ਰਹਿੰਦੇ ਨੇ, ਪਰ ਇਹਨਾਂ ਘਟਨਾਵਾਂ ਦਾ ਅਸਰ ਉਹਨਾਂ ਦੇ ਮਨ ਤੇ ਜ਼ਰੂਰ ਹੁੰਦਾ, ਜਿਸ ਦਾ ਝਲਕਾਰਾ ਉਹਨਾਂ ਦੇ ਜਿਹੜਾ ਉਹ ਭਾਸ਼ਣ ਦਿੰਦੇ ਨੇ ਜਦੋਂ ਉਹ ਪ੍ਰਧਾਨ ਮੰਤਰੀ ਦੀ ਅਹੁਦੇ ਤੋਂ ਫਾਰਗ ਹੁੰਦੇ ਨੇ, ਜਾਂ ਕਹਿ ਲਈਏ ਕਿ ਪ੍ਰਧਾਨ ਮੰਤਰੀ ਦੀ ਕੁਰਸੀ ਨੂੰ ਛੱਡਦੇ ਨੇ, ਉਦੋਂ ਉਹ ਜਿਹੜਾ ਭਾਸ਼ਣ ਦਿੰਦੇ ਨੇ, ਜਿਹਦੇ ਵਿੱਚ ਉਹ ਗੱਲ ਕਰਦੇ ਨੇ ਕਿ ਜਦੋਂ ਇਤਿਹਾਸ ਮੇਰਾ ਮੁਲਾਂਕਣ ਕਰੇਗਾ ਤਾਂ ਉਹ ਜ਼ਿਆਦਾ ਦਿਆਲੂ ਹੋਵੇਗਾ। ਇਹ ਬਿਆਨ ਉਹਨਾਂ ਦੇ ਆਤਮ ਵਿਸ਼ਵਾਸ ਅਤੇ ਉਹਨਾਂ ਦੀ ਉੱਚੀ ਸੋਚ ਦਾ ਪ੍ਰਤੀਕ ਸੀ। ਡਾਕਟਰ ਮਨਮੋਹਨ ਸਿੰਘ ਦਾ ਮੰਨਣਾ ਸੀ ਕਿ ਕਦੇ ਸਮਾਂ ਆਵੇਗਾ ਜਦੋਂ ਉਹਨਾਂ ਦੇ ਦੌਰ ਵਿੱਚ ਕੀਤੇ ਕੰਮਾਂ ਦੀ ਸਹੀ ਢੰਗ ਦੇ ਨਾਲ ਕਦਰ ਕੀਤੀ ਜਾਵੇਗੀ ਅਤੇ ਭਾਰਤ ਦੇ ਇਤਿਹਾਸ ਵਿੱਚ ਉਹਨਾਂ ਦੇ ਯੋਗਦਾਨ ਨੂੰ ਇੱਕ ਦਿਆਲੂ ਅਤੇ ਮਿਆਰੀ ਨਜ਼ਰੀਏ ਦੇ ਨਾਲ ਦੇਖਿਆ ਜਾਵੇਗਾ। ਹੁਣ ਮੈਂ ਗੱਲ ਕਰਦਾ ਜਿਹੜੀਆਂ ਉਹ ਚਾਰ ਅਹਿਮ ਘਟਨਾਵਾਂ ਵਾਪਰੀਆਂ ਸਨ ਉਹਨਾਂ ਦੇ ਜਨਤਕ ਜੀਵਨ ਦੇ ਵਿੱਚ। ਪਹਿਲੀ ਘਟਨਾ ਵਾਪਰਦੀ ਹੈ ਸੰਨ 1986 ਦੇ ਵਿੱਚ, ਜਦੋਂ ਭਾਰਤ ਦੇ ਜਿਹੜੇ ਪ੍ਰਧਾਨ ਮੰਤਰੀ ਰਾਜੀਵ ਗਾਂਧੀ ਹੁੰਦੇ ਨੇ ਅਤੇ ਡਾਕਟਰ ਮਨਮੋਹਨ ਸਿੰਘ ਉਸ ਸਮੇਂ ਯੋਜਨਾ ਕਮਿਸ਼ਨ ਦੇ ਉਪ ਚੇਅਰਮੈਨ ਹੁੰਦੇ ਹਨ। ਡਾਕਟਰ ਮਨਮੋਹਨ ਸਿੰਘ ਆਪਣੀ ਵਿਕਾਸ ਸੰਬੰਧੀ ਇੱਕ ਰਿਪੋਰਟ ਰਾਜੀਵ ਗਾਂਧੀ ਦੇ ਕੋਲ ਲੈ ਕੇ ਜਾਂਦੇ ਨੇ, ਉਹਨਾਂ ਨੂੰ ਉਹ ਰਿਪੋਰਟ ਦਿਖਾਉਂਦੇ ਨੇ ਤਾਂ ਰਾਜੀਵ ਗਾਂਧੀ ਉਹਨਾਂ ਤੇ ਭੜਕ ਉੱਠਦੇ ਨੇ, ਕਿਉਂਕਿ ਇਹ ਰਿਪੋਰਟ ਮੰਨਿਆ ਜਾਂਦਾ ਹੈ ਕਿ ਜਿਹੜੀ ਡਾਕਟਰ ਸਾਹਿਬ ਨੇ ਤਿਆਰ ਕੀਤੀ ਸੀ ਉਹ ਪੇਂਡੂ ਆਰਥਿਕਤਾ ਅਤੇ ਵਿਕਾਸ ਬਾਰੇ ਸੀ। ਅਗਲੇ ਦਿਨ ਜਦੋਂ ਰਾਜੀਵ ਗਾਂਧੀ ਨੂੰ ਪੱਤਰਕਾਰ ਇਸ ਬਾਰੇ ਸਵਾਲ ਪੁੱਛਦੇ ਨੇ, ਜਿਹੜੇ ਉਸ ਸਮੇਂ ਦੇ ਪ੍ਰਧਾਨ ਮੰਤਰੀ ਹੁੰਦੇ ਨੇ, ਤਾਂ ਉਹ ਕਹਿੰਦੇ ਨੇ ਕਿ ਭਾਈ ਜਿਹੜਾ ਇਹ ਯੋਜਨਾ ਕਮਿਸ਼ਨ, ਮਤਲਬ ਉਹ ਕਟਹਿਰੇ 'ਚ ਖੜਾ ਕਰ ਦਿੰਦੇ ਨੇ ਵੀ ਜਿਹੜੀ ਇਹਨਾਂ ਨੇ ਇਹ ਰਿਪੋਰਟ ਤਿਆਰ ਕੀਤੀ ਹੈ, ਇਹ ਮਤਲਬ ਇੱਕ ਜੋਕਰਾਂ ਦੇ ਟੋਲੇ ਨੇ ਤਿਆਰ ਕੀਤੀ ਹੈ, ਇਹ ਇੱਕ ਜੋਕਰਾਂ ਦਾ ਟੋਲਾ ਸੀ। ਦੱਸਿਆ ਜਾਂਦਾ, ਮਤਲਬ ਜਦੋਂ ਉਦੋਂ ਮੀਡੀਆ ਦੇ ਵਿੱਚ ਇਹ ਖਬਰਾਂ ਛਪੀਆਂ ਸੀ ਕਿ ਪ੍ਰਧਾਨ ਮੰਤਰੀ ਦੀ ਟਿੱਪਣੀ ਤੋਂ ਡਾਕਟਰ ਮਨਮੋਹਨ ਸਿੰਘ ਇਸ ਕਦਰ ਨਿਰਾਸ਼ ਹੋ ਜਾਂਦੇ ਨੇ ਕਿ ਉਹ ਉਸ ਸਮੇਂ ਆਪਣੇ ਅਹੁਦੇ ਤੋਂ ਅਸਤੀਫਾ ਦੇਣ ਦੀ ਇਹ ਮਤਲਬ ਮਨ ਬਣਾ ਲੈਂਦੇ ਨੇ। ਪਰ ਉਹਨਾਂ ਦੇ ਜਿਹੜੇ ਦੋਸਤ ਹੁੰਦੇ ਨੇ ਅਤੇ ਉਹਨਾਂ ਨੂੰ ਮਤਲਬ ਸਲਾਹ ਦਿੰਦੇ ਨੇ ਤੇ ਉਹਨਾਂ ਦੀ ਜਿਹੜੀ ਇੱਕ ਆਪਣੇ ਆਪ ਨਾਲ ਕਮਿਟਮੈਂਟ ਹੁੰਦੀ ਹੈ ਦੇਸ਼ ਦੀ ਸੇਵਾ ਕਰਨ ਦੀ, ਉਹ ਇਹਨਾਂ ਨੂੰ ਇਸ ਅਹੁਦੇ ਤੇ ਬਣੇ ਰਹਿਣ ਲਈ ਮਜਬੂਰ ਕਰਦੀ ਆ ਤੇ ਉਹ ਆਪਣੇ ਕਾਰਜਕਾਲ ਦੌਰਾਨ ਮਤਲਬ ਇੱਕ ਪਾਸੇ ਹੋ ਕੇ ਕੰਮ ਕਰਦੇ ਰਹਿੰਦੇ ਨੇ। ਅੰਤ ਫਿਰ 31 ਅਗਸਤ 1987 ਨੂੰ ਉਹਨਾਂ ਨੂੰ ਇਸ ਅਹੁਦੇ ਤੋਂ ਫਾਰਗ ਕਰ ਦਿੱਤਾ ਜਾਂਦਾ। ਦੂਜੀ ਘਟਨਾ, ਜਦੋਂ ਕਾਂਗਰਸ ਸੰਸਦ ਮੈਂਬਰ ਹੀ ਡਾਕਟਰ ਮਨਮੋਹਨ ਸਿੰਘ ਦੇ ਵਿਰੁੱਧ ਮੋਰਚਾ ਖੋਲ੍ਹ ਦਿੰਦੇ ਨੇ। ਹੁੰਦਾ ਕੀ ਆ, ਇਹ ਜਿਹੜੀ ਘਟਨਾ ਮੈਂ ਤੁਹਾਨੂੰ ਦੱਸਣ ਜਾ ਰਿਹਾ ਹਾਂ ਸੰਨ 1991 ਦੀ ਆ, ਜਦੋਂ ਭਾਰਤ ਦੀ ਅਰਥ ਵਿਵਸਥਾ ਬੁਰੀ ਤਰ੍ਹਾਂ ਡਗਮਗਾ ਗਈ ਸੀ ਤੇ ਉਸ ਸਮੇਂ ਦੇਸ਼ ਦੇ ਜਿਹੜੇ ਪ੍ਰਧਾਨ ਮੰਤਰੀ ਸੀਗੇ ਉਹ PV Narasimha Rao ਸੀਗੇ ਤੇ ਉਹਨਾਂ ਦੇ ਜਿਹੜੇ ਸਲਾਹਕਾਰ ਸੀਗੇ PC Alexander, ਉਹ ਨਰਸਿਮਹਾ ਰਾਓ ਜਿਹੜੇ ਪ੍ਰਧਾਨ ਮੰਤਰੀ ਸੀ, ਉਹਨਾਂ ਨੂੰ ਸਲਾਹ ਦਿੰਦੇ ਨੇ ਕਿ ਤੁਸੀਂ ਡਾਕਟਰ ਮਨਮੋਹਨ ਸਿੰਘ ਨੂੰ ਆਪਣੀ ਕੈਬਨਿਟ ਦੇ ਵਿੱਚ ਵਿੱਤ ਮੰਤਰੀ ਬਣਾਓ। ਤੇ ਉਹ ਉਹਨਾਂ ਦੀ ਸਲਾਹ ਤੇ, ਮਤਲਬ ਕਿਉਂਕਿ ਦੇਸ਼ ਦੀ ਆਰਥਿਕ ਹਾਲਤ ਬਹੁਤ ਮਾੜੀ ਸੀਗੀ, ਉਹ ਮਨਮੋਹਨ ਸਿੰਘ ਨੂੰ ਮਤਲਬ ਆਪਣੀ ਕੈਬਨਿਟ ਦੇ ਵਿੱਚ ਉਸ ਸਮੇਂ ਦੇ ਪ੍ਰਧਾਨ ਮੰਤਰੀ ਹੈ ਜਿਹੜੇ ਉਹ ਵਿੱਤ ਮੰਤਰੀ ਬਣਾ ਲੈਂਦੇ ਨੇ ਤੇ ਉਹਨਾਂ ਨੂੰ ਇਸ ਖੁੱਲ੍ਹੀ ਛੁੱਟੀ ਦਿੰਦੇ ਨੇ ਕਿ ਭਾਈ ਜੋ ਵੀ ਸਖਤ ਫੈਸਲੇ ਲੈਣੇ ਨੇ ਯਾਰ ਉਹ ਤੁਸੀਂ ਲਓ ਤੇ ਦੇਸ਼ ਦੀ ਆਰਥਿਕਤਾ ਨੂੰ ਸੰਭਾਲੋ, ਇਹ ਬਹੁਤ ਨੀਵੇਂ ਪੱਧਰ ਤੇ ਜਾ ਡਿੱਗੀ ਆ। ਤੇ ਫਿਰ ਮਨਮੋਹਨ ਸਿੰਘ ਜੀ ਆਪਣਾ ਇੱਕ ਬਜਟ ਤਿਆਰ ਕਰ ਦਿੰਦੇ ਨੇ। ਜਿਹੜਾ ਇਹ ਬਜਟ ਉਸ ਸਮੇਂ ਤਿਆਰ ਕੀਤਾ ਗਿਆ ਸੀਗਾ, ਕਿਹਾ ਜਾਂਦਾ ਵੀ ਮੀਡੀਆ ਦੇ ਵਿੱਚ ਰਿਪੋਰਟਾਂ ਛਪੀਆਂ ਕਿ ਇਹ ਆਰਥਿਕ ਉਦਾਰੀਕਰਨ ਦਾ ਬਜਟ ਸੀ। ਉਹਨਾਂ ਨੇ ਇਸ ਬਜਟ ਦੇ ਵਿੱਚ ਲਾਇਸੈਂਸ ਰਾਜ ਨੂੰ ਖਤਮ ਕਰਕੇ ਨਿਵੇਸ਼ ਨੂੰ ਉਤਸ਼ਾਹਿਤ ਕਰਨ ਲਈ ਇੱਕ ਸਕੀਮ ਬਣਾਉਣ ਦਾ ਫੈਸਲਾ ਕੀਤਾ ਸੀ। ਤੇ ਜਦੋਂ ਇਹ ਸਕੀਮ ਦਾ ਉਹ ਐਲਾਨ ਕਰਦੇ ਨੇ ਜਾਂ ਦੱਸਦੇ ਨੇ, ਤਾਂ ਜਿਹੜੇ ਉਹ ਕਾਂਗਰਸ ਦੇ ਸੰਸਦ ਮੈਂਬਰ ਹੁੰਦੇ ਨੇ ਉਹੀ ਇਹਨਾਂ ਦਾ ਵਿਰੋਧ ਕਰਨ ਲੱਗ ਜਾਂਦੇ ਨੇ। ਤੇ ਜਿਹੜਾ ਉਸ ਸਮੇਂ ਦਾ ਜਿਹੜਾ ਅਖਬਾਰ ਸੀਗਾ ਕਾਂਗਰਸ ਦਾ ਨੈਸ਼ਨਲ ਹੈਰਾਲਡ, ਉਹਨੇ ਮਤਲਬ ਡਾਕਟਰ ਮਨਮੋਹਨ ਸਿੰਘ ਦੀ ਜਿਹੜੀ ਇਹ ਰਿਪੋਰਟ ਸੀਗੀ ਜਾਂ ਸਕੀਮ ਸੀਗੀ ਉਹਨੂੰ ਮੱਧ ਵਰਗ ਤੇ ਹਮਲਾ ਕਰਾਰ ਦਿੱਤਾ ਸੀਗਾ। ਤੇ ਜਦੋਂ ਫਿਰ ਕਾਂਗਰਸ ਦੇ ਜਿਹੜੇ ਮੌਜੂਦਾ ਜਨਰਲ ਸਕੱਤਰ ਨੇ ਇਸ ਟਾਈਮ ਜੈ ਰਾਮ ਰਮੇਸ਼, ਉਹ ਜਦੋਂ ਵੀ ਅੱਜ ਇਸ ਘਟਨਾ ਨੂੰ ਯਾਦ ਕਰਕੇ ਟਿੱਪਣੀ ਕਰਦੇ ਨੇ ਤਾਂ ਉਹ ਕਹਿੰਦੇ ਨੇ ਕਿ ਜਦੋਂ ਮੈਂ ਰਾਓ ਨੂੰ ਮਨਮੋਹਨ ਸਿੰਘ ਬਾਰੇ ਕਾਂਗਰਸੀ ਸੰਸਦ ਮੈਂਬਰਾਂ ਦੀ ਨਾਰਾਜ਼ਗੀ ਬਾਰੇ ਦੱਸਿਆ ਤਾਂ ਉਹਨਾਂ ਨੇ ਸੰਸਦੀ ਦਲ ਦੀ ਮੀਟਿੰਗ ਸੱਦ ਲਈ ਤੇ ਸੰਸਦੀ ਦਲ ਦੀ ਮੀਟਿੰਗ ਸ਼ੁਰੂ ਹੁੰਦੇ ਹੀ ਸਾਰੇ ਜਿਹੜੇ ਮੈਂਬਰ ਸੀਗੇ ਉਹਨਾਂ ਨੇ ਮਤਲਬ ਆਪਣੇ ਮਨ ਦੀ ਭੜਾਸ ਡਾਕਟਰ ਮਨਮੋਹਨ ਸਿੰਘ ਦੇ ਖਿਲਾਫ ਕੱਢਣੀ ਸ਼ੁਰੂ ਕਰ ਦਿੱਤੀ। ਬਹੁਤ ਉਹ ਬੋਲਦੇ ਨੇ, ਪਰ ਡਾਕਟਰ ਮਨਮੋਹਨ ਸਿੰਘ ਵੀ ਇਸ ਮੀਟਿੰਗ ਦੇ ਵਿੱਚ ਹਾਜ਼ਰ ਹੁੰਦੇ ਨੇ। ਉਹ ਜਿਹੜੀ ਨਾਰਾਜ਼ਗੀ ਆ ਉਸ ਸਮੇਂ ਸੰਸਦ ਮੈਂਬਰਾਂ ਦੀ, ਉਹ ਬੜੇ ਸ਼ਾਂਤ ਚਿੱਤ ਹੋ ਕੇ ਉਹ ਕਹਿੰਦੇ ਝੱਲਦੇ ਨੇ। ਪਰ ਦਿਲਚਸਪ ਗੱਲ ਉਹ ਕਹਿੰਦੇ ਨੇ ਇੱਥੇ ਇਹ ਹੁੰਦੀ ਆ ਕਿ ਇਸ ਮੀਟਿੰਗ ਦੀ ਜਿਹੜੀ ਕਾਲ ਕੀਤੀ ਹੁੰਦੀ ਆ ਉਹ ਖੁਦ ਰਾਓ ਸਾਹਿਬ ਨੇ ਕੀਤੀ ਹੁੰਦੀ ਆ, ਪਰ ਜਿਹੜੇ ਰਾਓ ਸਾਹਿਬ ਆ ਉਹ ਇਸ ਮੀਟਿੰਗ ਦੇ ਵਿੱਚ ਮੌਜੂਦ ਨਹੀਂ ਹੁੰਦੇ। ਹੁਣ ਮੈਂ ਤੁਹਾਨੂੰ ਦੱਸਣ ਜਾ ਰਿਹਾ ਜਿਹੜੀ ਤੀਜੀ ਘਟਨਾ, ਜਦੋਂ ਪ੍ਰਧਾਨ ਮੰਤਰੀ ਜੀ ਡਾਕਟਰ ਮਨਮੋਹਨ ਸਿੰਘ ਜੀ ਪ੍ਰਧਾਨ ਮੰਤਰੀ ਬਣ ਜਾਂਦੇ ਨੇ। ਜਿਵੇਂ ਆਪਾਂ ਨੂੰ ਪਤਾ ਕਿ 2004 ਦੇ ਵਿੱਚ ਜਿਹੜੇ ਹੈਗੇ ਨੇ ਮਨਮੋਹਨ ਸਿੰਘ ਜੀ ਨੂੰ ਪ੍ਰਧਾਨ ਮੰਤਰੀ ਚੁਣ ਲਿਆ ਜਾਂਦਾ, ਪਰ ਚੁਣਨ ਤੋਂ ਪਹਿਲਾਂ ਕੀ ਹੁੰਦਾ ਉਹਦੇ ਬਾਰੇ ਮੈਂ ਤੁਹਾਨੂੰ ਦੱਸਦਾ ਕਿ ਕਾਂਗਰਸ ਦੇ ਜਿਹੜੇ ਸਾਰੇ ਮਤਲਬ ਸੰਸਦ ਇਹ 'ਚ ਚੁਣੇ ਜਾਂਦੇ ਨੇ, ਉਹ ਆਪਣਾ ਲੀਡਰ ਜਾਂ ਆਪੋਜੀਸ਼ਨ ਲੀਡਰ ਜਾਂ ਪ੍ਰਧਾਨ ਮੰਤਰੀ ਦਾ ਕੈਂਡੀਡੇਟ ਆ ਜਿਹੜਾ ਉਹ ਡਾਕਟਰ ਮਨਮੋਹਨ ਸਿੰਘ ਨੂੰ ਚੁਣ ਲੈਂਦੇ ਨੇ ਸੋਨੀਆ ਗਾਂਧੀ ਦੀ ਸਲਾਹ ਦੇ ਉੱਤੇ। ਤਾਂ ਫਿਰ ਜਿਹੜੇ ਸੋਨੀਆ ਗਾਂਧੀ ਉਸ ਸਮੇਂ ਉਹਨਾਂ ਦੇ ਨਾਲ ਜਿਹੜਾ ਰਾਸ਼ਟਰਪਤੀ ਨੂੰ ਉਹ ਸੌਂਪਣ ਜਾਂਦੇ ਨੇ ਪੱਤਰ, ਮਨਮੋਹਨ ਸਿੰਘ ਦੇ ਨਾਲ ਜਾਂਦੇ ਨੇ। ਤੇ ਉਸ ਸਮੇਂ ਵੀ ਮਤਲਬ ਜਦੋਂ ਇਹ ਗੱਲ ਮੀਡੀਆ ਦੇ ਵਿੱਚ ਰਿਪੋਰਟਾਂ ਦੇ ਵਿੱਚ ਜ਼ਿਕਰ ਹੋਇਆ ਸੀਗਾ ਕਿ ਜਦੋਂ ਪ੍ਰਧਾਨ ਮੰਤਰੀ ਦੀ ਸਹੁੰ ਚੱਕ ਲੈਂਦੇ ਨੇ ਡਾਕਟਰ ਮਨਮੋਹਨ ਸਿੰਘ ਜੀ, ਤਾਂ ਉਹਨਾਂ ਦੀ ਜਿਹੜੀ ਕੈਬਨਿਟ ਆ ਉਹਨੂੰ ਮਤਲਬ ਅੰਤਮ ਜਿਹੜਾ ਰੂਪ ਆ ਜਾਂ ਅੰਤਮ ਛੋਹਾਂ ਸੋਨੀਆ ਗਾਂਧੀ ਤੇ ਉਸ ਸਮੇਂ ਦੀ ਜਿਹੜੀ ਕਾਂਗਰਸ ਦੀ ਤਾਕਤਵਰ ਧਿਰ ਹੁੰਦੀ ਆ ਉਹ ਦਿੰਦੀ ਆ। ਤੇ ਇਸ ਬਾਰੇ ਜਿਹੜੇ ਉਹਨਾਂ ਦੇ ਸਲਾਹਕਾਰ ਨੇ ਡਾਕਟਰ ਮਨਮੋਹਨ ਸਿੰਘ ਦੇ ਰਹਿੰਦੇ ਸੰਜੇ ਬਾਰੂ, ਉਹ ਵੀ ਆਪਣੀ ਕਿਤਾਬ ਦੇ ਵਿੱਚ ਐਕਸੀਡੈਂਟਲ ਪ੍ਰਾਈਮ ਮਿਨਿਸਟਰ ਦੇ ਵਿੱਚ ਲਿਖਦੇ ਨੇ ਕਿ ਮਨਮੋਹਨ ਸਿੰਘ ਸਰਕਾਰ ਵਿੱਚ ਮਨਮੋਹਨ ਸਿੰਘ ਜਿਹੜਾ ਵਿੱਤ ਮੰਤਰੀ ਦਾ ਅਹੁਦਾ ਉਹ ਆਪਣੇ ਕੋਲ ਰੱਖਣਾ ਚਾਹੁੰਦੇ ਹੁੰਦੇ ਨੇ, ਪਰ ਕਿਉਂਕਿ ਕਾਂਗਰਸ ਦਾ ਦਬਾਅ ਹੁੰਦਾ ਜਾਂ ਹਾਈ ਕਮਾਂਡ ਦਾ ਦਬਾਅ ਹੁੰਦਾ ਕਾਂਗਰਸ ਦੀ ਦਾ, ਉਹ ਇਹ ਜਿਹੜਾ ਅਹੁਦਾ ਜਿਹੜੇ ਪੀ ਚਿਦੰਬਰਮ ਨੂੰ ਦੇਣ ਲਈ ਉਹਨਾਂ ਨੂੰ ਰਾਜੀ ਕਰ ਲੈਂਦੇ ਨੇ ਜਾਂ ਉਹਨਾਂ 'ਤੇ ਦਬਾਅ ਬਣਾ ਦਿੰਦੇ ਨੇ ਕਿ ਤੁਸੀਂ ਇਹ ਅਹੁਦਾ ਦਿਓ। ਕਿਉਂਕਿ ਆਪਾਂ ਸਾਰੇ ਹੀ ਜਾਣਦੇ ਹਾਂ ਵੀ ਜਿਹੜਾ ਵਿੱਤ ਦੀਆਂ ਜਿਹੜੀਆਂ ਪ੍ਰੋਬਲਮਸ ਨੇ ਉਹ ਡਾਕਟਰ ਮਨਮੋਹਨ ਸਿੰਘ ਤੋਂ ਬਿਨਾਂ ਕੋਈ ਵੱਧ ਸਮਝ ਨਹੀਂ ਸੀ ਸਕਦਾ। ਤੇ ਉਸ ਸਮੇਂ ਵੀ ਇਹ ਖਬਰਾਂ ਲੱਗੀਆਂ ਵੀ ਜਿਹੜਾ ਪਸੰਦੀਦਾ ਅਹੁਦਾ ਸੀਗਾ ਇੱਕ ਪ੍ਰਾਈਮ ਮਿਨਿਸਟਰ ਆਪਣੇ ਕੋਲ ਨਹੀਂ ਰੱਖ ਸਕਿਆ, ਪਰ ਪ੍ਰਧਾਨ ਮੰਤਰੀ ਦੀ ਜ਼ਿੰਮੇਵਾਰੀ ਹੋਣ ਦੇ ਕਾਰਨ ਜਿਹੜੇ ਡਾਕਟਰ ਮਨਮੋਹਨ ਸਿੰਘ ਹੁੰਦੇ ਨੇ ਉਸ ਸਮੇਂ ਵੀ ਉਹ ਚੁੱਪੀ ਧਾਰ ਲੈਂਦੇ ਨੇ। ਇਸ ਮਸਲੇ ਦੇ ਵਿੱਚ ਉਹ ਕੋਈ ਵੀ ਕਮਿਟਮੈਂਟ ਨਹੀਂ, ਮਤਲਬ ਕੋਈ ਵੀ ਆਰਗੂ ਨਹੀਂ ਕਰਦੇ ਜਾਂ ਕੋਈ ਵੀ ਵਿਵਾਦ ਨੂੰ ਉਹ ਵਧਾਉਂਦੇ ਨਹੀਂ ਗੇ। ਤੇ ਚੌਥਾ ਜਿਹੜਾ ਇਨਸੀਡੈਂਟ ਹੁੰਦਾ ਉਹ ਰਾਹੁਲ ਗਾਂਧੀ ਜਦੋਂ ਕਹਿ ਦਿੰਦੇ ਨੇ ਕਿ ਮੈਂ ਆਰਡੀਨੈਂਸ ਪਾੜੂੰਗਾ। ਹੁੰਦਾ ਕੀ ਆ ਕਿ 2013 ਦੇ ਵਿੱਚ ਸੁਪਰੀਮ ਕੋਰਟ ਨੇ ਇੱਕ ਫੈਸਲਾ ਦਿੰਦੀ ਆ ਕਿ ਜਿਹੜੀ ਰਾਜਨੀਤੀ ਵਿੱਚ ਅਪਰਾਧੀਆਂ ਦਾ ਦਾਖਲਾ ਇਹਨੂੰ ਹੁਣ ਆਪਾਂ ਰੋਕਣਾ ਵਾ। ਇਸ ਦੇ ਤਹਿਤ ਉਹ ਕਹਿੰਦੇ ਵੀ ਜਿਨ੍ਹਾਂ ਨੂੰ ਸਜ਼ਾ ਹੋ ਗਈ ਜਾਂ ਜਿਹੜਾ ਮਤਲਬ ਜਿਨ੍ਹਾਂ ਨੂੰ ਸਜ਼ਾ ਹੋ ਜੂਗੀ, ਵੱਧ 6 ਸਾਲ ਦੀ ਸਜ਼ਾ ਹੋ ਜੂਗੀ, ਉਹਨਾਂ ਦੀ ਰਾਜਨੀਤੀ ਵਿੱਚ ਚੋਣ ਨਹੀਂ ਲੜਨ ਦਿੱਤੀ ਜਾਊਗੀ, ਉਹਨਾਂ ਦਾ ਰਾਜਨੀਤੀ ਵਿੱਚ ਦਾਖਲਾ ਰੋਕਿਆ ਜਾਊਗਾ, ਬਸ ਉਹ ਚੋਣ ਨਹੀਂ ਲੜਨਗੇ। ਤੇ ਉਸ ਸਮੇਂ ਇਸ ਫੈਸਲੇ ਨੂੰ ਜਿਹੜੇ ਲਾਲੂ ਯਾਦਵ ਹੁੰਦੇ ਨੇ ਉਹਨਾਂ ਦੇ ਨਾਲ ਸਿੱਧੇ ਤੌਰ ਤੇ ਜੋੜ ਕੇ ਦੇਖਿਆ ਜਾਂਦਾ। ਤੇ ਮਨਮੋਹਨ ਸਿੰਘ ਦੀ ਸਰਕਾਰ ਇਹ ਫੈਸਲਾ ਕਰ ਲੈਂਦੀ ਹੈ ਕਿ ਆਪਾਂ ਸੁਪਰੀਮ ਕੋਰਟ ਦੇ ਫੈਸਲੇ ਦੇ ਖਿਲਾਫ ਆਰਡੀਨੈਂਸ ਲੈ ਕੇ ਆਉਣਾ, ਤੇ ਉਹ ਇਸ ਆਰਡੀਨੈਂਸ ਨੂੰ ਆਪਣੀ ਕੈਬਨਿਟ ਤੋਂ ਮਨਜ਼ੂਰੀ ਵੀ ਦਵਾ ਲੈਂਦੇ ਨੇ ਜਾਂ ਉਹਨਾਂ ਦੀ ਕੈਬਨਿਟ ਇਸ ਜਿਹੜਾ ਆਰਡੀਨੈਂਸ ਆ ਉਹਨੂੰ ਪਾਸ ਕਰਨ ਲਈ ਮਤਾ ਪਾਸ ਕਰ ਦਿੰਦੀ ਆ। ਤੇ ਜਿਹੜੇ ਮਤਲਬ ਕੁਝ ਸਮਾਜਿਕ ਕਾਰਕੁਨ ਹੁੰਦੇ ਨੇ ਜਾਂ ਵਿਰੋਧੀ ਹੁੰਦੇ ਨੇ ਉਹ ਇਸ ਆਰਡੀਨੈਂਸ ਦਾ ਵਿਰੋਧ ਕਰਦੇ ਨੇ। ਇਸੇ ਦੌਰ ਦੇ ਵਿੱਚ ਪੱਤਰਕਾਰ ਜਿਹੜੇ ਹੁੰਦੇ ਨੇ ਉਹ ਰਾਹੁਲ ਗਾਂਧੀ ਨੂੰ ਜਿਹੜਾ ਮਨਮੋਹਨ ਸਰਕਾਰ ਆਰਡੀਨੈਂਸ ਲੈ ਕੇ ਆਉਣ ਦੀ ਗੱਲ ਕਰਦੀ ਹੈ ਜਾਂ ਉਹ ਮਤਾ ਪਾਸ ਕਰਦੀ ਹੈ ਉਹਦੇ ਬਾਰੇ ਪੁੱਛ ਲੈਂਦੇ ਨੇ, ਤੇ ਜਿਹਦੇ ਜਵਾਬ ਦੇ ਵਿੱਚ ਰਾਹੁਲ ਗਾਂਧੀ ਕਹਿੰਦੇ ਨੇ ਕਿ ਜੇਕਰ ਇਹ ਆਰਡੀਨੈਂਸ ਆਉਂਦਾ ਤਾਂ ਉਹ ਸੜਕਾਂ ਤੇ ਹੀ ਪਾੜ ਦੇਣਗੇ। ਕਿਹਾ ਜਾਂਦਾ ਕਿ ਰਾਹੁਲ ਗਾਂਧੀ ਦੇ ਇਸ ਬਿਆਨ ਦੇ ਬਾਅਦ ਜਿਹੜੇ ਮਨਮੋਹਨ ਸਿੰਘ ਸੀ ਉਹ ਬਹੁਤ ਦੁਖੀ ਹੋਏ ਸਨ ਤੇ ਉਹਨਾਂ ਨੇ ਆਪਣਾ ਅਸਤੀਫਾ ਦੇਣ ਦਾ ਮਨ ਵੀ ਬਣਾ ਲਿਆ ਸੀ, ਪਰ ਦੇਸ਼ ਅਤੇ ਕਾਂਗਰਸ ਦੇ ਹਿੱਤ ਵਿੱਚ ਉਹਨਾਂ ਨੇ ਜਿਹੜੀ ਸਹੁੰ ਖਾਧੀ ਸੀਗੀ ਕਿ ਇਹਨਾਂ ਨੂੰ ਬੁਲੰਦੀਆਂ ਤੇ ਲੈ ਕੇ ਜਾਣਾ, ਤਾਂ ਉਹ ਆਪਣੇ ਅਪਮਾਨ ਦੇ ਬਾਵਜੂਦ ਵੀ ਆਪਣੀ ਸਹੁੰ ਤੇ ਕਾਇਮ ਰਹਿ ਕੇ ਦੇਸ਼ ਨੂੰ ਅਤੇ ਕਾਂਗਰਸ ਨੂੰ ਬੁਲੰਦੀਆਂ ਤੇ ਲੈ ਕੇ ਜਾਣ ਲਈ ਡਟੇ ਰਹੇ ਤੇ ਕੰਮ ਕਰਦੇ ਰਹੇ। ਇਸ ਤਰ੍ਹਾਂ ਸਮੇਂ-ਸਮੇਂ ਤੇ ਜਦੋਂ ਵੀ ਇਸ ਅਸਰਦਾਰ ਸਰਦਾਰ ਦੇ ਖਿਲਾਫ ਕਿਸੇ ਨੇ ਉਂਗਲ ਉਠਾਈ ਜਾਂ ਕਿਸੇ ਨੇ ਉਂਗਲ ਚੱਕੀ ਤਾਂ ਇਸ ਅਸਰਦਾਰ ਸਰਦਾਰ ਨੇ ਚੁੱਪ ਚੁੱਪ ਰਹਿ ਕੇ ਆਪਣੇ ਕੰਮਾਂ ਨਾਲ ਉਹਨਾਂ ਨੂੰ ਜਵਾਬ ਦਿੱਤਾ। ਸੋ ਸਾਥੀਓ, ਤੁਹਾਨੂੰ ਸਾਡੀ ਇਹ ਪੇਸ਼ਕਸ਼ ਕਿਵੇਂ ਲੱਗੀ ਸਾਨੂੰ ਆਪਣੇ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ।